ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਸਾਰੇ ਭਰਾ ਜ਼ਰੂਰ ਕਰ ਦਿਓ। ਗੱਲ ਕਰਦੇ ਹਾਂ, ਬਹੁਤ ਸਾਰੇ ਭਰਾਵਾਂ ਦੇ ਸਵਾਲ ਆ ਰਹੇ ਸੀਗੇ, ਬਾਈ ਪਸ਼ੂ ਸੂਣ ਤੋਂ ਤੁਰੰਤ ਬਾਅਦ ਕੀ ਦਈਏ ਉਹਨੂੰ? ਬਾਈ ਕਈ ਗੱਲਾਂ ਦੇ ਜੇ ਤੁਸੀਂ ਧਿਆਨ ਰੱਖ ਲਓਗੇ, ਤੁਹਾਨੂੰ ਕੁਝ ਖਾਸ ਦੇਣ ਦੀ ਪਸ਼ੂ ਨੂੰ ਲੋੜ ਨਹੀਂ ਪੈਣੀ, ਪਸ਼ੂ ਨੇ ਆਪਣੇ ਆਪ ਰਿਲੈਕਸ ਹੋ ਜਾਣਾਗਾ। ਜਦੋਂ ਪਸ਼ੂ ਜ਼ਿਆਦਾਤਰ ਆਪਣੇ ਬੈਠ ਕੇ ਸੂੰਦੇ ਹੈਗੇ, ਜਦੋਂ ਸੂਆ ਪੈ ਗਿਆ, ਕਟਰੂ ਬਛਰੂ ਉਹਦੇ ਮੂਹਰੇ ਖਿੱਚ ਕੇ ਕਰਕੇ ਇੱਕੋ ਲਖਤ ਉਹਨੂੰ ਜ਼ਰੂਰ ਖੜ੍ਹੇ ਕਰੋ। ਕਈ ਵਾਰ ਕੀ ਹੁੰਦਾ, ਜ਼ੋਰ ਪਸ਼ੂ ਦਾ ਜ਼ਿਆਦਾ ਲੱਗ ਜਾਂਦਾ ਗਾ, ਐਨਰਜੀ ਡਾਊਨ ਹੋ ਜਾਂਦੀ ਹੈ, ਕੈਲਸ਼ੀਅਮ ਦੀ ਘਾਟ ਆ ਜਾਂਦੀ ਆ, ਪਸ਼ੂ ਦੇ ਲੱਤਾਂ 'ਤੇ ਭਾਰ ਨਹੀਂ ਆਉਂਦਾ, ਲੱਤਾਂ 'ਤੇ ਭਾਰ ਨਹੀਂ ਆਉਂਦਾ, ਫਿਰ ਪਸ਼ੂ ਬੈਠਾ ਰਹਿ ਜਾਂਦਾ, ਖੜ੍ਹਾ ਨਹੀਂ ਹੁੰਦਾ ਹੈਗਾ। ਉਹ ਫਿਰ ਬੋਤਲਾਂ ਲਵਾਉਣੀਆਂ ਪੈਂਦੀਆਂ ਨੇ, ਫਿਰ ਪਸ਼ੂ ਖੜ੍ਹਾ ਹੁੰਦਾ। ਉਹਦੇ ਨਾਲ ਕੀ ਹੁੰਦਾ, ਬੋਤਲਾਂ ਨਾਲ ਪਸ਼ੂ ਦਾ ਸੂਆ ਜਿਹਾ ਖਰਾਬ ਹੋਣ ਵਾਲਾ ਇੱਕ ਕੰਮ ਜਿਹਾ ਹੋ ਜਾਂਦਾ ਹੈਗਾ। ਨਾ ਤਾਂ ਪ੍ਰੋਪਰ ਪੀਕ ਫੜਦਾ ਹੈਗਾ ਅਤੇ ਨਾ ਹੀ ਪਸ਼ੂ ਇਨਟੇਕ ਲੈਂਦਾ ਸਾਰਾ ਸੂਆ ਪ੍ਰੋਪਰ। ਅਤੇ ਦੂਜੀ ਗੱਲ, ਜਦੋਂ ਸੂਆ ਸੂ ਪਿਆ, ਖੰਡ ਦੀ ਜਗ੍ਹਾ ਮੈਂ ਜ਼ਿਆਦਾਤਰ ਕਹਿੰਦਾ ਹੁੰਦਾ ਭਰਾਵਾਂ ਨੂੰ ਵੀ ਗੁੜ ਜ਼ਰੂਰ ਦਿਆ ਕਰੋ, ਅੱਧਾ ਕਿੱਲੋ ਕੁੱਟ ਕੇ ਗੁੜ ਕਣਕ 'ਚ ਮਿਲਾ ਕੇ ਜਾਂ ਫੀਡ 'ਚ ਮਿਲਾ ਕੇ ਜ਼ਰੂਰ ਦਿਆ ਕਰੋ। ਮਿੱਠੇ ਨੇ ਉਹਦੀ ਐਨਰਜੀ ਵਾਹਵਾ ਪੂਰੀ ਕਰ ਦੇਣੀ ਹੈਗੀ, ਨਾਲੇ ਇੱਕ ਮਿੱਠੇ ਕਰਕੇ ਕਣਕ ਵਗੈਰਾ ਫੀਡ ਵਗੈਰਾ ਪਸ਼ੂ ਖਾ ਲੈਂਦਾ ਛੇਤੀ। ਤੀਜੀ ਗੱਲ, ਜਦੋਂ ਸੂਆ ਪੈ ਗਿਆ, ਅੱਧੇ ਘੰਟੇ ਦੇ ਵਿੱਚ ਜਾਂ ਘੰਟੇ ਦੇ ਵਿੱਚ ਬਛਰੂ ਨੂੰ, ਕਟਰੂ ਨੂੰ ਕਿੱਲੋ ਕੁ ਬੌਲਾ ਜ਼ਰੂਰ ਪਿਆਓ। ਬਹੁਤ ਸਾਰੇ ਭਰਾ ਜੇ ਦੁਪਹਿਰੇ ਪਸ਼ੂ ਸੂ ਪਿਆ ਜਾਂ ਰਾਤ ਨੂੰ ਸੂ ਪਿਆ, ਉਹਨੂੰ ਬੌਲਾ ਪਿਆਉਂਦੇ ਨਹੀਂ ਹੈਗੇ ਕਟਰੂ ਨੂੰ। ਉਹਨੂੰ ਜਦੋਂ ਆ ਦੂਜੀਆਂ ਮੱਝਾਂ ਦੇ ਚੋਣ ਦਾ ਟਾਈਮ ਹੋ ਜਾਂਦਾ, ਚੁਆਈ ਵੇਲੇ ਉਦੋਂ ਹੀ ਚੋਂਦੇ ਨੇ, ਉਦੋਂ ਬੌਲਾ ਕੱਢਦੇ ਨੇਗੇ ਅਤੇ ਉਹਦੀ ਬਛਰੂ ਕਟਰੂ ਨੂੰ ਪਿਆਉਂਦੇ ਨੇ। ਉਹ ਬਹੁਤ ਮਾੜੀ ਗੱਲ ਆ ਬਾਈ, ਉਹ ਕਟਰੂ ਬਛਰੂ ਦੀ ਸਿਹਤ ਵਾਸਤੇ। ਅਤੇ ਉਦੋਂ ਜਦੋਂ ਤੁਸੀਂ ਸੂ ਪਿਆ ਪਸ਼ੂ, ਘੰਟੇ ਦੇ ਵਿੱਚ ਵਿੱਚ ਕਟਰੂ ਬਛਰੂ ਨੂੰ ਜ਼ਰੂਰ ਤੁਸੀਂ ਬੌਲਾ ਕਿੱਲੋ ਕੁ ਤਾਂ ਜ਼ਰੂਰ ਪਿਆਓ ਸਾਰੇ ਭਰਾ। ਬਾਕੀ ਥੋੜ੍ਹਾ ਮੋਟਾ ਗੁੜ ਵਗੈਰਾ ਬਛਰੂ ਨੂੰ ਜ਼ਰੂਰ ਮੂੰਹ ਲਾਓ। ਤੀਜੀ ਗੱਲ, ਜੇਰ ਦੀ ਬਹੁਤ ਵੱਡੀ ਸਮੱਸਿਆ ਆਉਂਦੀ ਹੈ ਬਾਈ ਗਾਵਾਂ ਦੇ ਵਿੱਚ, ਸਪੈਸ਼ਲੀ ਮੱਝਾਂ ਦੇ ਵਿੱਚ ਵੀ ਆਉਂਦੀ ਆ। ਜੇਰ ਵਾਸਤੇ ਬਾਈ ਪਹਿਲੀ ਗੱਲ ਤਾਂ ਗਰਮ ਪਾਣੀ ਪਿਆਓ ਤੁਸੀਂ, ਜਦੋਂ ਸੂਣ ਤੋਂ ਬਾਅਦ ਗਰਮ ਕੋਸਾ ਜਿਹਾ ਪਾਣੀ ਪਿਆਓ। ਉਹਦੇ ਨਾਲ ਨਹੀਂ ਪੈਂਦੀ, ਫਿਰ ਇੱਕ ਹਰਬਲ ਦਾ ਲੀਟਰ ਆਉਂਦਾ ਹੈਗਾ, ਇੱਕ ਜੇਰ ਆਊਟ ਦਾ ਲੀਟਰ ਆਉਂਦਾ ਹੈਗਾ। ਕਈ ਭਰਾ ਪਹਿਲੀ ਵਾਰੀ 'ਚ ਇਕੱਠਾ ਦੇ ਦਿੰਦੇ ਨੇ, ਉਹ ਬਾਅਦ 'ਚ ਪਸ਼ੂ ਕਈ ਵਾਰ ਭਾਰ ਦਿਖਾਉਣ ਲੱਗ ਜਾਂਦਾ ਹੁੰਦਾ ਹੈਗਾ। ਮੇਰੇ ਹਿਸਾਬ ਨਾਲ 300 ml ਜਾਂ 400 ml ਪਹਿਲਾਂ ਦਿਓ, ਅੱਧਾ ਕੁ ਲੀਟਰ, ਮੈਂ ਕਹਿਣ ਦਾ ਮਤਲਬ ਅੱਧਾ ਕੁ ਲੀਟਰ ਪਹਿਲਾਂ ਦਿਓ। ਜੇ ਅੱਧੇ ਕੁ ਘੰਟੇ ਦੇ ਵਿੱਚ ਨਹੀਂ ਜੇਰ ਪੈਂਦੀ, ਫੇਰ ਅੱਧਾ ਦੇ ਦਿਓ, ਇਕੱਠਾ ਨਾ ਦਿਓ, ਇਕੱਠਾ ਕਈ ਵਾਰ ਨੁਕਸਾਨ ਕਰ ਜਾਂਦਾ, ਗਰਮ ਬਹੁਤ ਜ਼ਿਆਦਾ ਹੁੰਦਾ। ਜੇਰ ਨਾ ਪੈਣ ਦੀ ਸਮੱਸਿਆ ਕੀ ਹੁੰਦੀ ਹੈ, ਆਪਾਂ ਪਸ਼ੂ 'ਤੇ ਹੈਲਪ ਜ਼ਿਆਦਾ ਕਰਾ ਦਿੰਦੇ ਹੁੰਦੇ ਹਾਂ ਸੂਣ ਵੇਲੇ, ਪਸ਼ੂ ਨੂੰ ਇੰਨਾ ਜ਼ੋਰ ਲਾਉਣ ਨਹੀਂ ਦਿੰਦੇ ਹੈਗੇ ਜਿੰਨਾ ਉਹਨੇ ਲਾਉਣਾ ਚਾਹੀਦਾ ਸੀਗਾ। ਆਪਾਂ ਆਪ ਹੀ ਸੂਆ ਪਾ ਦਿੰਦੇ ਹੈਗੇ, ਉਹਦੇ ਵਿੱਚ ਫਿਰ ਜੇਰ ਦੀ ਸਮੱਸਿਆ ਆਉਂਦੀ ਹੈਗੀ। ਮਾੜਾ ਮੋਟਾ ਪਸ਼ੂ ਨੂੰ ਵੀ ਖੁੱਲ੍ਹ ਕੇ ਜ਼ੋਰ ਮਾਰਨ ਦਿਆ ਕਰੋ, ਕੋਈ ਚੱਕਰ ਨਹੀਂ ਹੈਗਾ, ਉਹਦੇ ਵਿੱਚ ਜੇਰ ਆਪਦੇ ਆਪ ਪੈ ਜਾਂਦੀ ਹੈ, ਸੌਖੇ ਢੰਗ ਨਾਲ ਪੈ ਜਾਂਦੀ ਹੈਗੀ ਬਿਨਾਂ ਕਿਸੇ ਕੈਮੀਕਲ ਦਿੱਤੇ। ਬਾਕੀ ਆਹੀ ਗੱਲਾਂ ਹੁੰਦੀਆਂ ਨੇ ਬਈ, ਮਿੱਠਾ, ਖੰਡ, ਕਣਕ ਜ਼ਰੂਰ ਦਿਆ ਕਰੋ ਜਦੋਂ ਵੀ ਸੂਆ ਪੈਂਦਾ। ਬਾਕੀ ਜਿਵੇਂ ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਿਆ ਤੁਹਾਨੂੰ ਵੀ ਇਹ ਗੱਲ ਨਹੀਂ ਹੈਗੀ ਵੀ ਹੁਣ ਸੂਆ ਪੈ ਗਿਆ, ਹੁਣ ਇਹਦਾ ਦੁੱਧ ਵਧਾਓ, ਡੰਗ ਦੀ 5-5 ਕਿੱਲੋ ਫੀਡ ਕਰਨ ਲੱਗ ਜਾਓ ਤੁਸੀਂ ਇਹਦੀ।
ਕਿੱਲੋ 1.25 ਕਿੱਲੋ ਤੋਂ ਸ਼ੁਰੂ ਕਰੋ। ਜਿੱਦੇ ਸੂਆ ਪੈ ਗਿਆ, ਕਿੱਲੋ 1.25 ਕਿੱਲੋ ਫੀਡ ਪਾਓ। ਇਹ ਤੋਂ ਬਾਅਦ ਅੱਧੀ ਅੱਧੀ ਕਿੱਲੋ ਵਧਾਓ। 10-15 ਦਿਨਾਂ ਬਾਅਦ ਤੁਸੀਂ ਪ੍ਰੋਪਰ ਫੀਡ ਵਗੈਰਾ ਉਹਨੂੰ ਦੇਣ ਲੱਗੋ। ਤੁਹਾਡੇ ਪਸ਼ੂ ਨੇ ਬਹੁਤ ਸੋਹਣਾ ਦੁੱਧ ਕੱਢਣਾ, ਪਸ਼ੂ ਨੇ ਵੇਟ ਨਹੀਂ ਸਾਰੇ ਸੂਆ ਤੋੜਨਾ ਤੇ ਇਨਟੇਕ ਵਗੈਰਾ ਵੀ ਸਾਰਾ ਸੂਆ ਵਧੀਆ ਲਊਗਾ, ਨਾਲੇ ਦੁੱਧ ਪੀਕ ਮੇਨਟੇਨ ਬਹੁਤ ਚੰਗੀ ਤਰ੍ਹਾਂ ਕਰੂਗਾ ਪਸ਼ੂ। ਇੱਕੋ ਲਖਤ ਨਾ ਦੇਣਾ, ਦੇਣ ਪੀਣ ਨੂੰ ਸਾਰਾ ਕੁਝ ਦਿਆ ਕਰੋ। ਜਿੱਦਾਂ ਸੂ ਪਿਆ, ਕਈ ਭਰਾ ਉੱਦਾਂ 5-5 6-6 ਕਿਲੋ ਫੀਡ ਦੇਣ ਲੱਗ ਜਾਂਦੇ ਨੇ, ਉਹ ਬਹੁਤ ਗਲਤ ਗੱਲ ਹੈਗੀ। ਧੰਨਵਾਦ ਤੁਹਾਡੇ ਸਾਰੇ ਭਰਾਵਾਂ ਦਾ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰ ਦਿਆ ਕਰੋ ਸਾਰਾ ਕੁਝ। ਧੰਨਵਾਦ ਤੁਹਾਡੇ ਸਾਰੇ ਭਰਾਵਾਂ ਦਾ।